ਠੀਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਨਾਰੀਅਲ ਦੇ ਤੇਲ ਦੇ ਵਿੱਚ ਨਾ ਇੱਕ ਚੀਜ਼ ਮਿਕਸ ਕਰਕੇ ਲਗਾਉਣ ਨਾਲ ਅਗਰ ਤੁਹਾਡੇ ਛਾਈਆਂ ਨੇ ਜਾਂ ਝੁਰੜੀਆਂ ਨੇ ਜਾਂ pigmentation ਹੈ ਜਾਂ ਦਾਗ ਨੇ ਜਾਂ ਤੁਹਾਡੀ ਸਕਿਨ ਜਿਹੜੀ ਡਰਾਈ ਹੈ, ਹਨਾ, ਤੇ ਜਾਂ ਤੁਹਾਡੇ ਕਾਲਾਪਨ ਆ ਗਿਆ ਜਾਂ ਤੁਹਾਡੇ ਧੁੱਪ ਦੇ ਨਾਲ ਟੈਨ ਆ ਗਈ ਚਿਹਰੇ ਤੇ, ਤੇ ਤੁਸੀਂ ਕਿਸ ਤਰੀਕੇ ਨਾਲ ਨਾਰੀਅਲ ਦੇ ਤੇਲ ਵਿੱਚ ਉਹ ਵਾਲੀ ਚੀਜ਼ ਮਿਕਸ ਕਰਕੇ ਲਗਾ ਸਕਦੇ ਹੋ। ਕਿਉਂਕਿ ਨਾਰੀਅਲ ਤੇਲ ਆਪਾਂ ਕੱਲਾ ਗਰਮੀ ਵਿੱਚ ਨਹੀਂ ਲਗਾ ਸਕਦੇ, ਕਿਉਂਕਿ ਚਿਹਰਾ ਓਇਲੀ ਓਇਲੀ ਹੋ ਜਾਂਦਾ ਹੈ ਤੇ ਫਿਰ ਬੜੀ ਦਿੱਕਤ ਜਿਹੀ ਆਉਂਦੀ ਹੈ, ਫਿਰ ਬੜਾ ਗੰਦਾ ਜਿਹਾ ਲੱਗਦਾ ਹੈ, ਗਰਮੀ ਜ਼ਿਆਦਾ ਲੱਗਦੀ ਹੈ ਨਾ। ਤੇ ਬਸ ਤੁਸੀਂ ਨਾਰੀਅਲ ਦਾ ਤੇਲ ਤੇ ਉਹ ਵਾਲੀ ਚੀਜ਼ ਜਿਹੜੀ ਹੈ ਨਾ ਮਿਕਸ ਕਰਕੇ ਲਗਾਣੀ ਹੈ ਤੇ ਤੁਹਾਡਾ ਚਿਹਰਾ ਵੀ ਇੱਕਦਮ ਨਿਖਰ ਜਾਏਗਾ ਤੇ ਇੱਕਦਮ ਗੋਰਾ ਚਿੱਟਾ ਹੋ ਜਾਵੇਗਾ। ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਫੁੱਲ ਵਾਚ ਕਰਕੇ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਜਿਹੜੀਆਂ ਮੇਰੀਆਂ ਭੈਣਾਂ ਦੇ ਕਮੈਂਟ ਆਏ ਹੋਏ ਨੇ, ਉਹਨਾਂ ਦਾ ਦਿਲੋਂ ਧੰਨਵਾਦ। ਬਹੁਤ ਸਾਰਾ ਮੇਰੀਆਂ ਭੈਣਾਂ ਮੈਨੂੰ ਪਿਆਰ ਦਿੰਦੀਆਂ ਨੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ ਤੇ ਇਦਾਂ ਹੀ ਸਪੋਰਟ ਕਰਦੇ ਰਹਿਣਾ, ਅੱਗੇ ਤੱਕ ਲੈ ਕੇ ਜਾਣਾ, ਠੀਕ ਹੈ ਜੀ। ਤੇ ਆਪਾਂ ਇਸ ਚੈਨਲ ਤੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਟਿਪਸ ਦੱਸਦੇ ਰਹਿੰਦੇ ਆ ਬਿਊਟੀ ਨੂੰ ਲੈ ਕੇ, ਕਿਉਂਕਿ ਮੈਨੂੰ ਨਾ ਨੈਚੁਰਲ ਖੂਬਸੂਰਤੀ ਨਾਲ ਪਿਆਰ ਹੈ ਤੇ ਮੈਂ ਵੀ ਤੁਹਾਨੂੰ ਇਹੀ ਕਹਿੰਦੀ ਹਾਂ ਕਿ ਤੁਸੀਂ ਵੀ ਨੈਚੁਰਲ ਖੂਬਸੂਰਤੀ ਦੇ ਨਾਲ ਜੁੜੇ ਰਹੋ। ਇੱਦਾਂ ਕੈਮੀਕਲ ਵਾਲੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਤੋਂ ਦੂਰ ਰਹੋ ਤੇ ਜਿਹੜੀਆਂ ਪਾਰਲਰ 'ਚ ਇਹਨਾਂ ਨੇ ਪੈਸੇ ਵੇਸਟ ਕਰਦੇ ਨੇ, ਟਾਈਮ ਵੇਸਟ ਕਰਦੇ ਨੇ, ਉਹਨਾਂ ਤੋਂ ਚੀਜ਼ਾਂ ਤੋਂ ਦੂਰ ਰਹੋ, ਠੀਕ ਹੈ। ਅੱਜ ਦੀ ਮਹਿੰਗਾਈ ਵਿੱਚ ਆਪਾਂ ਇਹ ਸਭ ਕੁਝ ਅਫੋਰਡ ਨਹੀਂ ਕਰ ਸਕਦੇ। ਪਾਰਲਰ ਪੂਲਰ ਵੈਸੇ ਜਾਣਾ ਵੀ ਨਹੀਂ ਚਾਹੀਦਾ। ਇਹਨਾਂ ਨੇ ਪੈਸੇ ਲੈ ਕੇ ਵੀ ਤੁਹਾਡਾ ਚਿਹਰੇ ਖਰਾਬ ਹੁੰਦੇ ਨੇ ਤੇ ਫਿਰ ਫਾਇਦਾ ਕੀ ਚੀਜ਼ ਹੈ ਨਾ ਇਹ ਚੀਜ਼ਾਂ ਲਗਾਉਣ ਦਾ। ਤੇ ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਵੀਡੀਓ ਐਂਡ ਤੱਕ ਦੇਖਣਾ। ਤੇ ਆਪਾਂ ਕੀ ਲੈਣਾ ਹੈਗਾ ਏ, ਦੇਖੋ ਖਾਲੀ ਕੌਲੀ ਲਈ ਏ, ਠੀਕ ਹੈ। ਸਾਫ਼ ਜਿਹੀ ਬੋਲ ਲੈ ਕੇ ਤੇ ਇਹਦੇ ਵਿੱਚ ਪਾ ਲੈਣਾ ਆਪਾਂ ਨਾਰੀਅਲ ਦਾ ਤੇਲ, ਠੀਕ ਹੈ। ਜਿੰਨਾ ਕੁ ਤੁਹਾਨੂੰ ਚਾਹੀਦਾ, ਮੈਂ ਇੱਥੇ ਸਿਰਫ ਅੱਧਾ ਕੁ ਚਮਚਾ ਪਾਇਆ। ਜਿੰਨਾ ਕੁ ਵੀ ਤੁਹਾਨੂੰ ਚਾਹੀਦਾ, ਜਿੰਨੀ ਤੁਸੀਂ ਇਹ ਬਣਾ ਕੇ ਰੱਖਣਾ ਚਾਹੁੰਦੇ ਹੋ, ਹਫਤੇ ਦੀ ਬਣਾ ਕੇ ਰੱਖਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਪਾ ਸਕਦੇ ਹੋ, ਅਗਰ 2-3 ਦਿਨ ਦਾ ਬਣਾ ਕੇ ਰੱਖਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਬਣਾ ਸਕਦੇ ਹੋ। ਮੈਂ ਇੱਥੇ 2-3 ਦਿਨ ਦਾ ਬਣਾਉਣ ਲੱਗੀ ਹਾਂ। ਅੱਧਾ ਚਮਚਾ ਇੱਥੇ ਮੈਂ ਤੇਲ ਲਿਆ ਏ, ਇਹੀ ਅੱਧਾ ਚਮਚਾ ਹੀ ਤੁਹਾਨੂੰ 2-3 ਦਿਨ ਮੁੱਕਣਾ ਹੈਗਾ। ਤੇ ਫਿਰ ਉਹਦੇ ਵਿੱਚ ਪਾਣੀ ਆਪਾਂ ਮੇਨ ਚੀਜ਼ ਹੈਗੀ ਹੈ ਐਲੋਵੀਰਾ ਜੈਲ। ਇਹ ਹੈਗੀ ਐਲੋਵੀਰਾ ਜੈਲ, ਇਹ ਚੰਦਨ ਵਾਲੀ ਹੈ, ਠੀਕ ਹੈ। ਸੈਂਡਲਵੁੱਡ ਜਿਹੜੀ ਐਲੋਵੇਰਾ, ਤੁਸੀਂ ਕਿਹੜੀ ਵੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ, ਕੋਈ ਚੱਕਰ ਨਹੀਂ, ਠੀਕ ਹੈ। ਤੇ ਆਹ ਦੇਖੋ, ਇਸ ਤਰੀਕੇ ਨਾਲ ਇਹਦੇ ਵਿੱਚ ਅੱਧਾ ਕੁ ਚਮਚਾ ਸਿਰਫ ਮੈਂ ਇਹਦੇ ਵਿੱਚ ਅੱਧਾ ਚਮਚਾ ਨਾਰੀਅਲ ਦਾ ਤੇਲ, ਅੱਧਾ ਕੁ ਚਮਚਾ ਪਾ ਲਈ ਇਹਦੇ ਵਿੱਚ ਐਲੋਵੀਰਾ ਜੈਲ। ਇਹ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਚਿਹਰੇ ਤੇ ਲਗਾਉਂਦੇ ਹੋ ਨਾ, ਤੇ ਤੁਸੀਂ ਦੇਖਿਓ ਇੰਨਾ ਵਧੀਆ ਗਲੋ, ਇੰਨਾ ਵਧੀਆ ਮਤਲਬ ਕਿ ਨਾ ਤੁਹਾਡਾ ਚਿਹਰਾ ਹੋ ਜਾਵੇਗਾ, ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਮਤਲਬ ਕਿ ਸਾਡਾ ਚਿਹਰਾ ਬਦਲ ਕਿੱਦਾਂ ਗਿਆ ਹੈ। ਤੇ ਇੱਕ ਕਰੀਮ ਬਣ ਕੇ ਰੈਡੀ ਹੋ ਗਈ, ਠੀਕ ਹੈ। ਕਿਉਂਕਿ ਜਦੋਂ ਆਪਾਂ ਐਲੋਵੇਰਾ ਜੈਲ ਪਾ ਲੈਂਦੇ ਹਾਂ ਨਾ ਕਿਸੇ ਵੀ ਚੀਜ਼ ਵਿੱਚ, ਤਾਂ ਇੱਕ ਕਰੀਮੀ ਫਾਰਮ ਬਣ ਜਾਂਦੀ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਨਾ ਮੁਸ਼ਕਪੂਰ ਜਿਹੜਾ ਹੁੰਦਾ ਨਾ, ਮੁਸ਼ਕਪੂਰ ਦੀ ਟਿੱਕੀ, ਉਹਦੇ ਵਿੱਚ ਥੋੜਾ ਜਿਹਾ ਉਹ ਵੀ ਪਾ ਸਕਦੇ ਹੋ। ਮੁਸ਼ਕਪੂਰ ਦੀ ਟਿੱਕੀ ਦਾ ਨਾਲ ਕੀ ਹੁੰਦਾ ਜਿਨ੍ਹਾਂ ਦੇ ਪਿੰਪਲ ਨੇ, ਹਨਾ, ਜਾਂ ਛੋਟੀ ਛੋਟੀਆਂ ਫਿੰਸੀਆਂ ਨੇ ਜਾਂ ਛੋਟੇ ਛੋਟੇ ਦਾਣੇ ਨਿਕਲ ਆਉਂਦੇ ਨੇ, ਤੇ ਉਹ ਜਿਹੜੇ ਮੁਸ਼ਕਪੂਰ ਹੁੰਦਾ ਨਾ, ਉਹ ਬੈਕਟੀਰੀਆ ਨੂੰ ਖਤਮ ਕਰ ਦਿੰਦਾ ਹੈ ਔਰ ਦਾਗ ਧੱਬੇ ਤੇ ਠੀਕ ਕਰਦਾ ਹੀ ਕਰਦਾ ਔਰ ਨਾਲ ਜਿਹੜੇ ਤੁਹਾਡੇ ਪਿੰਪਲ ਨੇ ਉਹਨਾਂ ਨੂੰ ਵੀ ਠੀਕ ਕਰ ਦਿੰਦਾ ਹੈ। ਮੁਸ਼ਕਪੂਰ ਦੀ ਟਿੱਕੀ ਜੇ ਹੈਗੀ ਥੋੜੀ ਜਿਹੀ ਤੇ ਉਹ ਵਿੱਚ ਇਹਦੇ ਮਿਕਸ ਕਰ ਸਕਦੇ ਹੋ। ਮੇਰੇ ਕੋਲ ਇਸ ਟਾਈਮ ਖਤਮ ਹੋਈ ਪਈ ਸੀ ਤੇ ਮੈਂ ਤੇ ਲਗਾਉਣਾ ਸੀ ਇਹ ਵਾਲਾ ਸੀਰਮ, ਤੇ ਮੈਂ ਕਿਹਾ ਚਲੋ ਮੈਂ ਇਹ ਵਾਲਾ ਬਣਾ ਲੈਂਦੀ ਹਾਂ, ਬਾਅਦ ਵਿੱਚ ਫਿਰ ਮੈਂ ਲਿਆ ਕੇ ਤੇ ਇਹਦੇ ਵਿੱਚ ਮਿਕਸ ਕਰ ਲਵਾਂਗੀ। ਆਹ ਦੇਖੋ, ਇਹਨੂੰ ਮਿਕਸ ਕਰਕੇ ਨਾ, ਆਹ ਦੇਖੋ, ਇੱਕ ਕਰੀਮ ਜਿਹੀ ਬਣ ਜਾਂਦੀ ਹੈ। ਆਹ ਦੇਖੋ, ਬਣ ਗਈ ਨਾ ਕਰੀਮ, ਇਹ ਬਣ ਕੇ ਰੈਡੀ ਹੋ ਗਈ ਕਰੀਮ। ਤੁਸੀਂ ਰਾਤ ਨੂੰ ਕੀ ਕਰਨਾ ਹੈ? ਰਾਤ ਨੂੰ ਇਹਨੂੰ ਚਿਹਰੇ ਤੇ ਲਗਾਉਣਾ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ ਆਪਣੇ ਚਿਹਰੇ ਤੇ। ਚਿਹਰਾ ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ, ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਕੋਈ ਵੀ ਪਾਊਡਰ ਵਗੈਰਾ ਨਹੀਂ ਲੱਗਾ ਹੋਣਾ ਚਾਹੀਦਾ। ਚਿਹਰੇ ਨੂੰ ਬਿਲਕੁਲ ਸਾਫ਼ ਕਰਕੇ, ਬਿਲਕੁਲ ਧੋ ਕੇ ਤੇ ਰਾਤ ਨੂੰ ਤੁਸੀਂ ਇਸ ਤਰੀਕੇ ਨਾਲ ਇਹ ਲਗਾ ਲੈਣੀ ਹੈ, ਠੀਕ ਹੈ। ਨਾਰੀਅਲ ਦਾ ਤੇਲ ਜਿਹੜਾ ਹੁੰਦਾ ਇਹਨੇ ਦਾਗ ਧੱਬਿਆਂ ਨੂੰ ਠੀਕ ਕਰਦਾ। ਕਿਸੇ ਵੀ ਮਤਲਬ ਕਿ ਜਦੋਂ ਆਪਣੇ ਚੋਟਾਂ ਦੇ ਨਿਸ਼ਾਨ ਲੱਗ ਜਾਂਦੇ ਨੇ ਜਾਂ ਕਿਤੇ ਵੀ ਬੱਚਿਆਂ ਦੇ ਸੱਟ ਪੇਟ ਲੱਗ ਜਾਂਦੀ, ਤਾਂ ਤੁਸੀਂ ਦੇਖਿਆ ਨਾਰੀਅਲ ਤੇਲ ਆਪਾਂ ਲਗਾਉਂਦੇ ਹਾਂ, ਇਹ ਚੋਟ ਵੀ ਠੀਕ ਹੋ ਜਾਂਦੀ ਹੈ, ਨਾਲ ਹੀ ਨਾਲ ਜਿਹੜਾ ਦਾਗ ਧੱਬੇ ਹੁੰਦੇ ਨੇ ਉਹ ਠੀਕ ਹੋ ਜਾਂਦੇ ਨੇ, ਠੀਕ ਹੈ। ਤੇ ਅਗਰ ਤੁਸੀਂ ਇਸ ਤਰੀਕੇ ਨਾਲ ਲਗਾਉਂਦੇ ਹੋ ਨਾ, ਤੇ ਚਿਹਰਾ ਤੁਹਾਡਾ ਇੱਕਦਮ ਸੌਫਟ ਤੇ ਇੱਕਦਮ ਮੁਲਾਇਮ ਤੇ ਇੱਕਦਮ ਚਮਕਦਾਰ, ਔਰ ਤੁਹਾਡੇ ਸਕਿਨ ਤੇ ਐਦਾਂ ਵੀ ਨਹੀਂ ਲੱਗੇਗਾ ਕਿ ਅਸੀਂ ਆਇਲ ਲਗਾਇਆ ਹੋਇਆ, ਕਿਉਂਕਿ ਜਿਹੜੀ ਐਲੋਵੀਰਾ ਹੁੰਦੀ ਹੈ ਉਹ ਵਿੱਚੇ ਉਹਨੂੰ ਸਮਾ ਜਾਂਦੀ ਹੈ, ਪਤਾ ਹੀ ਨਹੀਂ ਚੱਲਦਾ ਹੈਗਾ ਵੀ ਸਾਡੇ ਚਿਹਰੇ ਤੇ ਨਾਰੀਅਲ ਦਾ ਤੇਲ ਲੱਗਾ ਹੋਇਆ। ਅਗਰ ਆਪਾਂ ਕੱਲਾ ਨਾਰੀਅਲ ਦਾ ਤੇਲ ਲਗਾਉਂਦੇ ਹਾਂ ਤੇ ਸਾਡੇ ਉਹ ਸਕਿਨ ਤੇ ਨਾ ਓਇਲੀ ਓਇਲੀ ਜਿਹਾ ਨਜ਼ਰ ਆਉਂਦਾ, ਫਿਰ ਪਸੀਨਾ ਜ਼ਿਆਦਾ ਆਉਂਦਾ ਤੇ ਫਿਰ ਗਰਮੀ ਬਹੁਤ ਲੱਗਦੀ ਹੈ ਜ਼ਿਆਦਾ ਓਇਲ ਨਾਲ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ ਆਪਣੇ ਚਿਹਰੇ ਦੀ। ਤੇ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਦੇ ਝੁਰੜੀਆਂ ਪੈ ਗਈਆਂ ਨੇ ਨਾ, ਤੇ ਕਈ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ, ਦੀਦੀ ਸਾਡੇ ਝੁਰੜੀਆਂ ਪੈ ਗਈਆਂ ਨੇ, ਵੀ ਉਹ ਆਪਾਂ ਕਿਹੜਾ ਫੇਸ ਪੈਕ ਲਗਾਈਏ। ਫੇਸ ਪੈਕ ਮੈਂ ਬਹੁਤ ਸਾਰੇ ਵੈਸੇ ਦੱਸੇ ਹੋਏ ਨੇ, ਵੀਡੀਓ ਤੁਸੀਂ ਦੇਖ ਸਕਦੇ ਹੋ, ਪਰ ਮੇਰਾ ਮੇਨ ਇਹੀ ਹੁੰਦਾ ਏ ਤੇ ਕਿਉਂਕਿ ਜਿਹੜੀ ਮਸਾਜ ਹੁੰਦੀ ਹੈ ਨਾ, ਇਹੀ ਆਪਣੀ ਸਕਿਨ ਨੂੰ ਟਾਈਟ ਕਰਦੀ ਹੈ, ਝੁਰੜੀਆਂ ਨੂੰ ਇਹੀ ਠੀਕ ਕਰਦੀ ਹੈ, ਠੀਕ ਹੈ। ਮੇਨ ਮਸਾਜ ਹੈ। ਕਈ ਵਾਰ ਮੇਰੀਆਂ ਭੈਣਾਂ ਮਸਾਜ ਨਹੀਂ ਕਰਦੀਆਂ ਹੈਗੀਆਂ ਤੇ ਉਹ ਸਕਿਨ ਜਿਹੜੀ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ, ਤੇ ਫਿਰ ਆਪਾਂ ਨਾ ਕਰੀਮਾਂ ਲਗਾਉਂਦੇ ਹਾਂ। ਕਰੀਮਾਂ ਦੇ ਨਾਲ ਰਿੰਕਲ ਬਿਲਕੁਲ ਠੀਕ ਨਹੀਂ ਹੁੰਦੇ ਹੈਗੇ। ਇਹ ਹੁੰਦੇ ਨੇ ਇੱਕ ਫੇਸ ਪੈਕ ਐਦਾਂ ਦੇ ਹੁੰਦੇ ਨੇ ਕਿ ਜਿਹੜੇ ਆਪਾਂ ਨੈਚੁਰਲ ਬਣਾ ਕੇ ਲਗਾ ਸਕਦੇ ਹਾਂ ਕਿ ਉਹ ਆਪਣੇ ਚਿਹਰੇ ਨੂੰ ਇੱਕਦਮ ਟਾਈਟ ਕਰ ਦਿੰਦੇ ਨੇ। ਤੇ ਕੁਛ ਐਦਾਂ ਦੇ ਜਿਹੜੀ ਮਸਾਜ ਹੁੰਦੀ ਹੈ ਨਾ, ਕੁਛ ਐਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨਾਲ ਆਪਾਂ ਮਸਾਜ ਕਰਕੇ ਆਪਣੇ ਚਿਹਰੇ ਨੂੰ ਰਿੰਕਲ ਫਰੀ ਬਣਾ ਸਕਦੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਇਸ ਤਰੀਕੇ ਨਾਲ ਜਦੋਂ ਤੁਸੀਂ ਮਸਾਜ ਕਰੋਗੇ ਨਾ, ਸਕਿਨ ਤੁਹਾਡੀ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ ਔਰ ਰੰਗ ਇੱਕਦਮ ਚਮਕ ਜਾਏਗਾ, ਗੋਰਾ ਚਿੱਟਾ ਰੰਗ ਤੁਹਾਡਾ ਇੱਕਦਮ ਲੱਗੇਗਾ, ਇੱਕਦਮ ਇੱਦਾਂ ਨਾ ਮਤਲਬ ਕਿ ਚਿਹਰਾ ਨਿਖਰਿਆ ਨਿਖਰਿਆ। ਦੇਖੋ, ਇਸ ਤਰੀਕੇ ਨਾਲ ਦੇਖੋ, ਚਮਕ ਜਿਹੜੀ ਹੈ ਨਾ ਤੁਹਾਡੇ ਚਿਹਰੇ ਦੀ ਇੰਨੀ ਵਧੇਗੀ ਨਾ, ਤੁਸੀਂ ਹੈਰਾਨ ਹੋ ਜਾਓਗੇ ਕਿ ਵਾਕਿਆ ਹੀ ਬਹੁਤ ਵਧੀਆ ਚੀਜ਼ ਹੈ। ਤੁਸੀਂ ਸਵੇਰੇ ਕਿਤੇ ਵੀ ਜਾਂਦੇ ਹੋ, ਮੰਨ ਲਓ ਆਪਾਂ ਨਾ ਧੁੱਪ 'ਚ ਕਿਤੇ ਜਾਂਦੇ ਹਾਂ, ਸ਼ੋਪਿੰਗ ਕਰਨ ਜਾਂਦੇ ਹਾਂ ਜਾਂ ਬਾਜ਼ਾਰ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ ਜਾਂ ਘਰੇ ਕੰਮ ਵੀ ਕਰਦੇ ਹਾਂ ਆਪਾਂ, ਹੈ ਨਾ, ਧੁੱਪ ਦਾ ਅਸਰ ਬਿਲਕੁਲ ਵੀ ਚਿਹਰੇ ਤੇ ਨਹੀਂ ਪਏਗਾ ਤੇ ਬਿਲਕੁਲ ਵੀ ਕਾਲਾਪਨ ਨਹੀਂ ਆਵੇਗਾ। ਤੁਹਾਡੀ ਜਿਹੜੀ ਸਕਿਨ ਇੱਕਦਮ ਮੋਟੀ ਰਹੇਗੀ। ਜਿੰਨੀ ਸਕਿਨ ਮੋਟੀ ਹੋਵੇ ਓਨੀ ਹੀ ਵਧੀਆ ਹੁੰਦੀ ਹੈ। ਅਗਰ ਸਕਿਨ ਪਤਲੀ ਪੈ ਜਾਵੇ ਤੇ ਛਾਈਆਂ ਦਾ, pigmentation ਦਾ ਉਹ ਦਸਤਕ ਦੇਣ ਲੱਗ ਜਾਂਦੀਆਂ ਨੇ, ਅਗਰ ਤੁਸੀਂ ਸਕਿਨ ਤੁਹਾਡੀ ਪਤਲੀ ਹੋਵੇਗੀ।
ਤੇ ਉਹ ਦਸਤਕ ਨਾ ਦੇਣ, ਇਸ ਕਰਕੇ ਤੁਹਾਨੂੰ ਮਸਾਜ ਕਰਨੀ ਬਹੁਤ ਜ਼ਰੂਰੀ ਹੈ। ਖਾਸ ਕਰਕੇ ਐਲੋਵੇਰਾ ਜਿਹੜੀ ਹੁੰਦੀ ਹੈ, ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦੀ ਹੈ ਤੇ ਇੱਕਦਮ ਨੈਚੁਰਲ ਗਲੋ ਦੇ ਦਿੰਦੀ, ਇੱਕਦਮ ਨੈਚੁਰਲ ਸਕਿਨ ਨੂੰ ਕਰ ਦਿੰਦੀ ਹੈ। ਤੇ ਦੇਖੋ, ਤੇ ਹੁਣ ਵੇਖੋ, ਆਇਲ ਜਿਹੜਾ, ਆਇਲ ਦਾ ਪਤਾ ਹੀ ਨਹੀਂ ਹੈਗਾ ਵੀ ਆਇਲ ਗਿਆ ਤੇ ਗਿਆ ਕਿੱਥੇ। ਇਸ ਤਰੀਕੇ ਨਾਲ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਐਲੋਵੇਰਾ ਨੂੰ ਮਿਕਸ ਕਰਕੇ ਤੇ ਤੁਸੀਂ ਇਸ ਤਰੀਕੇ ਨਾਲ ਲਗਾਓਗੇ ਨਾ, ਚਿਹਰਾ ਤੁਹਾਡਾ ਇੰਨਾ ਸਾਫ਼ ਸੁਥਰਾ ਤੇ ਇੰਨਾ ਗੋਰਾ ਚਿੱਟਾ ਹੋ ਜਾਏਗਾ। ਤੇ ਦੇਖੋ, ਕੁਛ ਦੇਰ ਮਲਣ ਨਾਲ ਨਾ ਇਹ ਛੋਟੀ ਛੋਟੀ ਨਾ ਮੈਲ ਜਿਹੀ ਨਿਕਲਣ ਲੱਗ ਜਾਂਦੀ ਚਿਹਰੇ ਤੋਂ, ਜਿਹੜੀ ਤੁਹਾਡੇ ਕਈ ਵਾਰ ਹੁੰਦਾ ਹੈ ਸਾਡੀ ਸਕਿਨ ਤੇ ਨਾ ਕਾਲਾਪਨ ਜੰਮਿਆ ਹੁੰਦਾ, ਕਈ ਵਾਰ ਮੈਲ ਜੰਮੀ ਹੁੰਦੀ। ਤੇ ਆਹ ਦੇਖੋ, ਮੈਂ ਨਾ ਇੱਦਾਂ ਦਾ ਕਰਨੀ ਵੀ ਸ਼ਾਇਦ ਤੁਹਾਨੂੰ ਨਜ਼ਰ ਨਾ ਆਉਂਦੀ ਹੋਵੇ। ਆਹ ਦੇਖੋ, ਛੋਟੀ ਛੋਟੀ ਮੈਲ, ਜਿਵੇਂ ਮੈਲ ਜਿਹੀ ਨਾ, ਸ਼ਾਇਦ ਤੁਹਾਨੂੰ ਨਜ਼ਰ ਨਾ ਆਉਂਦੀ ਹੋਵੇ। ਤੇ ਐਦਾਂ ਦੇਖੋ, ਤੇ ਮੈਲ ਵਾਂਗੂ ਨਾ ਮੇਰੇ ਚਿਹਰੇ ਗੰਦਗੀ ਜਿਹੜੀ ਸਕਿਨ ਹੁੰਦੀ ਨਾ, ਗੰਦੀ ਸਕਿਨ ਹੁੰਦੀ, ਉਹ ਮੈਲ ਬਣ ਬਣ ਕੇ ਨਾ ਇਸ ਤਰੀਕੇ ਨਾਲ ਉਤਰ ਜਾਂਦੀ ਹੈ। ਸਕਿਨ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਸਾਫ਼ ਸੁਥਰੀ ਹੋ ਜਾਂਦੀ ਹੈ। ਬਹੁਤ ਆਸਾਨ ਰੈਮਡੀ ਜਿਹੜੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਤੇ ਗਰਮੀ ਗਰਮੀ ਤੁਸੀਂ ਇਸ ਤਰੀਕੇ ਨਾਲ ਲਗਾ ਸਕਦੇ ਹੋ। ਸਿਆਲਾਂ 'ਚ ਤੇ ਚਲੋ ਆਪਾਂ ਨਾਰੀਅਲ ਦਾ ਤੇਲ ਕੱਲਾ ਵੀ ਲਗਾ ਸਕਦੇ ਹਾਂ ਤੇ ਗਰਮੀ ਵਿੱਚ ਥੋੜਾ ਔਖਾ ਹੋ ਜਾਂਦਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਨਾਰੀਅਲ ਦਾ ਤੇਲ ਇਸਤੇਮਾਲ ਕਰੋ ਐਲੋਵੇਰਾ ਦੇ ਵਿੱਚ ਮਿਕਸ ਕਰਕੇ। ਐਲੋਵੇਰਾ ਪਲਾਂਟ ਵਾਲੀ ਨਹੀਂ ਹੋਣੀ ਚਾਹੀਦੀ, ਐਲੋਵੇਰਾ ਹੋਣੀ ਚਾਹੀਦੀ ਹੈ ਮਾਰਕੀਟ ਵਾਲੀ ਜੀ, ਠੀਕ ਹੈ। ਮਾਰਕੀਟ ਵਾਲੀ ਜਿਹੜੀ ਹੁੰਦੀ ਹੈ ਨਾ, ਇਹਦੇ ਵਿੱਚ ਨਾ, ਇਹਦੇ ਨਾਲ ਕੀ ਹੁੰਦਾ, ਆਪਾਂ ਜਿਹੜੀ ਚੀਜ਼ ਇਹਦੇ ਵਿੱਚ ਮਿਕਸ ਕਰਨੀ ਹੈ, ਉਹ ਕਰੀਮ ਬਣ ਜਾਂਦੀ, ਕਰੀਮੀ ਫਾਰਮ ਬਣ ਜਾਂਦੀ ਉਹ ਚੀਜ਼ ਜਿਹੜੀ, ਪਤਾ ਨਹੀਂ ਚੱਲਦਾ ਹੈਗਾ ਵੀ ਆਪਾਂ ਇਹਦੇ 'ਚ ਪਾਇਆ ਤੇ ਪਾਇਆ ਕੀ। ਅਗਰ ਵਿਟਾਮਿਨ ਈ ਦਾ ਕੈਪਸੂਲ ਪਾਈਏ ਤਾਂ ਵੀ ਉਹ ਕਰੀਮ ਬਣ ਜਾਂਦੀ ਹੈ। ਅਗਰ ਆਪਾਂ ਚੌਲਾਂ ਦਾ ਪਾਣੀ ਪਾਉਂਦੇ ਹਾਂ, ਹੈ ਨਾ, ਉਹ ਕਰੀਮ ਬਣਾਉਂਦੇ ਹਾਂ, ਤਾਂ ਵੀ ਆਪਣੀ ਜਿਹੜੀ ਸਕਿਨ ਹੈ ਉਹ ਇੱਕਦਮ ਮਤਲਬ ਕਿ ਕਰੀਮ ਵਾਂਗੂ ਬਣ ਜਾਂਦਾ ਤੇ ਸਕਿਨ ਸਾਫ਼ ਸੁਥਰੀ ਨਜ਼ਰ ਆਉਣ ਲੱਗ ਜਾਂਦੀ, ਗੋਰੀ ਚਿੱਟੀ ਨਜ਼ਰ ਆਉਣ ਲੱਗ ਜਾਂਦੀ ਹੈ। ਆ ਦੇਖੋ, ਤੁਸੀਂ ਦੇਖ ਹੀ ਲਿਆ ਹੋਣਾ, ਸਕਿਨ ਦੇਖੋ ਕਿੰਨੀ ਚਮਕ ਰਹੀ ਹੈ, ਕਿੰਨੀ ਗਲੋਇੰਗ ਸਕਿਨ ਹੋ ਗਈ ਹੈ। ਦੇਖੋ, ਸਕਿਨ ਤੇ ਭਰ ਭਰ ਕੇ ਗਲੋ ਆਉਂਦਾ ਹੈ ਅਗਰ ਇਸ ਤਰੀਕੇ ਨਾਲ ਤੁਸੀਂ ਨਾਰੀਅਲ ਦਾ ਤੇਲ ਲਗਾਉਂਦੇ ਹੋ, ਠੀਕ ਹੈ। ਬਹੁਤ ਵਧੀਆ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ। ਜਿਨ੍ਹਾਂ ਮੇਰੀਆਂ ਭੈਣਾਂ ਦੇ ਚਿਹਰੇ ਤੇ pigmentation ਹੈ ਜਾਂ ਛਾਈਆਂ ਨੇ ਜਾਂ ਉਹਦੀ ਸਕਿਨ ਲੂਜ਼ ਹੈ ਜਾਂ ਸਕਿਨ ਤੇ ਕੋਈ ਵੀ ਪ੍ਰੋਬਲਮ ਹੈਗੀ ਹੈ, ਤੇ ਉਹ ਸਾਰੀਆਂ ਮੇਰੀਆਂ ਭੈਣਾਂ ਇਸ ਵੀਡੀਓ ਨੂੰ ਦੇਖਣ ਤੇ ਇਹ ਵਾਲਾ ਨੁਸਖਾ ਅਪਣਾ ਕੇ ਆਪਣੀ ਸਕਿਨ ਨੂੰ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਬਣਾ ਸਕਦੇ ਨੇ। ਤੇ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤੇ ਤਬ ਤੱਕ ਮੇਰੀਆਂ ਭੈਣਾਂ ਸਾਰਿਆਂ ਨੂੰ ਮੇਰੇ ਵੱਲੋਂ ਬਾਏ। ਗਰਮੀ ਬਹੁਤ ਹੋ ਗਈ ਹੈ, ਆਪਣਾ ਵੀ ਧਿਆਨ ਰੱਖੋ, ਆਪਣੇ ਬੱਚਿਆਂ ਦਾ ਵੀ ਧਿਆਨ ਰੱਖੋ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.